ਕਿ ਸਾਡਾ ਭਰਾ ਜੋ ਇਸ ਹਾਸੇ ਦੇ ਵਿੱਚ ਜ਼ਖਮੀ ਹੋਇਆ ਸੀ ਉਹ ਬੜੀ ਜਲਦੀ ਠੀਕ ਹੋ ਕੇ ਦੁਬਾਰਾ ਫੇਰ ਆਪਣੇ ਲੋਕਾਂ ਦੇ ਵਿੱਚ ਜਿਸ ਮੁਕਾਮ ਤੇ ਉਹ ਪਹੁੰਚਿਆ ਉਹਦੀ ਮਕਬੂਲੀਅਤ ਦੱਸਦੀ ਹੈ ਕਿ ਪਿੰਡਾਂ ਦੇ ਵਿੱਚ ਲੋਕ ਕਿੱਦਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਜੋਦੀ ਕਰ ਰਹੇ ਨੇ ਕਿ ਸਾਡਾ ਪੰਜਾਬ ਦਾ ਸਿਤਾਰਾ ਰਾਜਵੀਰ ਜਵੰਦਾ ਜਿਹਨੂੰ ਸੱਚੇ ਪਾਤਸ਼ਾਹ ਜਲਦੀ ਤੰਦਰੁਸਤੀ ਬਖਸ਼ੇ ਔਰ ਉਮੀਦ ਹੈ ਜਿਵੇਂ ਸੁਣਦੇ ਮੁਤਾਬਕ ਕਿ ਇੰਪਰੂਵਮੈਂਟ ਆ ਜਿਹੜੀ ਜਿਹੜੀ ਰਾਜਵੀਰ ਜਬੰਦੇ ਦੀ ਸਿਹਤ ਦੇ ਵਿੱਚ ਉਹ ਆਈ ਹੈ ਸੋ ਉਮੀਦ ਹੈ ਕਿ ਬੜੀ ਜਲਦੀ ਉਹ ਠੀਕ ਹੋ ਕੇ ਆਪਣੇ ਲੋਕਾਂ ਦੇ ਵਿੱਚ ਜੜਵਜੇ ਸਾਹਿਬ ਕਿਸ ਤਰੀਕੇ ਨਾਲ ਦੇਖਿਆ ਜਾਵੇ ਜੇ ਇਹ ਹਾਦਸਾ ਹੋ ਗਿਆ ਨਾ ਹੁਣ ਸਰਕਾਰ ਇਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ ਔਰ ਖਾਸ ਕਰਕੇ ਕਿ ਇਹ ਜਿਹੜਾ ਐਕਸੀਡੈਂਟ ਹੋਇਆ ਇੱਕ ਪਸ਼ੂ ਦੇ ਟਕਰਾਉਣ ਦੇ ਨਾਲ ਹੋਇਆ ਔਰ ਇਹ ਐਕਸੀਡੈਂਟਲੇ ਚਲੋ ਇਹ ਤਾਂ ਹਿਮਾਚਲ 'ਚ ਹੋਇਆ ਪਰ ਪੰਜਾਬ ਦੇ ਵਿੱਚ ਵੀ ਜੇ ਇਹ ਕੋਈ ਚੀਜ਼ਾਂ ਬਹੁਤ ਵਾਪਰਦੀਆਂ ਨੇ ਉਸ ਨੂੰ ਲੈ ਕੇ ਕੁਛ ਇੱਕ ਜਿਹੜੇ ਸਲਾਹਾਂ ਤੁਹਾਡੇ ਸਰਕਾਰ ਕੁ ਕਰੇਗੀ ਦੇਖੋ ਬਿਲਕੁਲ ਜੀ ਪੰਜਾਬ ਸਰਕਾਰ ਵੱਲੋਂ ਸਰਕਾਰੀ ਤੌਰ ਤੇ ਵੀ ਜਿਹੜੀਆਂ ਗਊਸ਼ਾਲਾਵਾਂ ਬਣਾਈਆਂ ਜਾ ਰਹੀਆਂ ਨੇ ਜਿਹੜੇ ਵੀ ਕੋਈ ਇਹੋ ਜਿਹੇ ਜਿਹੜੇ ਪਸ਼ੂ ਸੜਕਾਂ ਤੇ ਹੁੰਦੇ ਨੇ ਉਹਨਾਂ ਨੂੰ ਉੱਥੇ ਜਿਹੜਾ ਰੱਖਿਆ ਜਾਂਦਾ ਬਾਕੀ ਜਿਹੜੇ ਸਮਾਜ ਸੇਵੀ ਬਹੁਤ ਸਾਰੇ ਸਮਾਜ ਸੇਵੀ ਨੇ ਜਿਨ੍ਹਾਂ ਨੇ ਗਊਸ਼ਾਲਾ ਬਣਾਈਆਂ ਹੋਈਆਂ ਨੇ ਉਹ ਵੀ ਆਪਣਾ ਜਿਹੜਾ ਬੰਦਾ ਰੋਗ ਯੋਗਦਾਨ ਹੈ ਜਿਹੜਾ ਉਹ ਵੀ ਨਿਭਾਰੇ ਨੇ ਸੋ ਅਸੀਂ ਵੀ ਕਿਉਂਕਿ ਇਹੋ ਜਿਹੇ ਜਦੋਂ ਹਾਦਸੇ ਹੁੰਦੇ ਨੇ ਤਾਂ ਬਹੁਤ ਸਾਰਾ ਘਾਟਾ ਜਿਹੜਾ ਸਾਡੇ ਪਰਿਵਾਰਾਂ ਨੂੰ ਪੈਂਦਾ ਸੋ ਅਸੀਂ ਕੋਸ਼ਿਸ਼ ਕਰੀਏ ਕਿ ਇਹਨਾਂ ਤੋਂ ਜਿੰਨਾ ਹੋ ਸਕੇ ਸਾਡਾ ਸਾਨੂੰ ਸਭ ਨੂੰ ਹੀ ਸਮਝਣਾ ਚਾਹੀਦਾ ਜਿਹੜਾ ਵੀ ਕੋਈ ਅ ਕਿਚ ਕੋਸੇ ਨੇ ਪਸ਼ੂ ਰੱਖੇ ਹੋਏ ਨੇ ਜਦੋਂ ਅਬਾਰਾ ਛੱਡਦੇ ਨੇ ਉਹ ਨੁਕਸਾਨ ਹੁੰਦਾ ਸੋ ਜਦਿਓ ਅਸੀਂ ਉਹਨਾਂ ਦਾ ਸਾਰਾ ਲਾਹਾ ਲੈਣਾ ਉਹਨਾਂ ਦਾ ਦੁੱਧ ਪੀਨਿਆ ਉਹਨਾਂ ਨੂੰ ਸਾਂਭ-ਸਵਾਲ ਕਰਦਾਂ ਤਾਂ ਅਸੀਂ ਵੀ ਕੋਸ਼ਿਸ਼ ਕਰੀਏ ਕਿ ਆਪਣੇ ਪਸ਼ੂਆਂ ਨੂੰ ਇਸ ਤਰ੍ਹਾਂ ਨਾ ਛੱਡੀਏ ਤੇ ਉਹਨਾਂ ਨੂੰ ਆਪ ਸਾਂਭ-ਸਵਾਲ ਦਾ ਜ਼ਿੰਮੇਵਾਰੀ ਵੀ ਜਿਹੜੀ ਸਾਡੀ ਹੋਣੀ ਚਾਹੀਦੀ ਠੀਕ ਠੀਕ ਕਿ ਸਾਡਾ ਭਰਾ ਜੋ ਇਸ ਹਾਸੇ ਦੇ ਵਿੱਚ ਜ਼ਖਮੀ ਹੋਇਆ ਸੀ ਉਹ ਬੜੀ ਜਲਦੀ ਠੀਕ ਹੋ ਕੇ ਦੁਬਾਰਾ ਫੇਰ ਆਪਣੇ ਲੋਕਾਂ ਦੇ ਵਿੱਚ ਜਿਸ ਮੁਕਾਮ ਤੇ ਉਹ ਪਹੁੰਚਿਆ ਉਹਦੀ ਮਕਬੂਲੀਅਤ ਦੱਸਦੀ ਹੈ ਕਿ ਪਿੰਡਾਂ ਦੇ ਵਿੱਚ ਲੋਕ ਕਿੱਦਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਅਰਦਾਸ ਬੇਨਤੀ ਜੋਦੀ ਕਰ ਰਹੇ ਨੇ ਕਿ ਸਾਡਾ ਪੰਜਾਬ ਦਾ ਸਿਤਾਰਾ ਰਾਜਵੀਰ ਜਬੰਦਾ ਜਿਹਨੂੰ ਸੱਚੇ ਪਾਤਸ਼ਾਹ ਜਲਦੀ ਤੰਦਰੁਸਤੀ ਬਖਸ਼ੇ ਔਰ ਉਮੀਦ ਹੈ ਜਿਵੇਂ ਸੁਣਦੇ ਮੁਤਾਬਕ ਕਿ ਇੰਪਰੂਵਮੈਂਟ ਆ ਜਿਹੜੀ ਅ ਜਿਹੜੀ ਰਾਜਵੀਰ ਜਵੰਦੇ ਦੀ ਸਿਹਤ ਦੇ ਵਿੱਚ ਉਹ ਆਈ ਹੈ ਸੋ ਉਮੀਦ ਹੈ ਕਿ ਬੜੀ ਜਲਦੀ ਉਹ ਠੀਕ ਹੋ ਕੇ ਆਪਣੇ ਲੋਕਾਂ ਦੇ ਵਿੱਚ ਜਲਵਾਜੋ ਸਾਹਿਬ ਕਿਸ ਤਰੀਕੇ ਨਾਲ ਦੇਖਿਆ ਜਾਵੇ ਜਿਹੇ ਹਾਦਸਾ ਹੋ ਗਿਆ ਨੂੰ ਹੁਣ ਸਰਕਾਰ ਇਸ ਚੀਜ਼ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਕੰਮ ਕਰੇਗੀ ਔਰ ਖਾਸ ਕਰਕੇ ਕਿ ਇਹ ਜਿਹੜਾ ਐਕਸੀਡੈਂਟ ਹੋਇਆ ਇੱਕ ਪਸ਼ੂ ਦੇ ਟਕਰਾਉਣ ਦੇ ਨਾਲ ਹੋਇਆ ਔਰ ਇਹ ਐਕਸੀਡੈਂਟਲੇ ਚਲੋ ਇਹ ਤਾਂ ਹਿਮਾਚਲ 'ਚ ਹੋਇਆ ਪਰ ਪੰਜਾਬ ਦੇ ਵਿੱਚ ਵੀ ਜਿਹੇ ਕੋਈ ਚੀਜ਼ਾਂ ਬਹੁਤ ਵਾਪਰਦੀਆਂ ਨੇ ਉਸ ਨੂੰ ਲੈ ਕੇ ਕੁਛ ਇੱਕ ਜਿਹੜੇ ਸਲਾਹਾਂ ਤੁਹਾਡੇ ਸਲਾਹ ਸਰਕਾਰ ਕੁ ਕਰੇਗੀ ਦੇਖੋ ਬਿਲਕੁਲ ਜੀ ਪੰਜਾਬ ਸਰਕਾਰ ਵੱਲੋਂ ਸਰਕਾਰੀ ਤੌਰ ਤੇ ਵੀ ਜਿਹੜੀਆਂ ਗਊਸ਼ਾਲਾਵਾਂ ਬਣਾਈਆਂ ਜਾ ਰਹੀਆਂ ਨੇ ਜਿਹੜੇ ਵੀ ਕੋਈ ਇਹੋ ਜਿਹੇ ਜਿਹੜੇ ਪਸ਼ੂ ਸੜਕਾਂ ਤੇ ਹੁੰਦੇ ਨੇ ਉਹਨਾਂ ਨੂੰ ਉੱਥੇ ਜਿਹੜਾ ਰੱਖਿਆ ਜਾਂਦਾ ਬਾਕੀ ਜਿਹੜੇ ਸਮਾਜ ਸੇਵੀ ਬਹੁਤ ਸਾਰੇ ਸਮਾਜ ਸੇਵੀ ਨੇ ਜਿਨ੍ਹਾਂ ਨੇ ਗਊਸ਼ਾਲਾ ਬਣਾਈਆਂ ਹੋਈਆਂ ਨੇ ਉਹ ਵੀ ਆਪਣਾ ਜਿਹੜਾ ਬੰਦਾ ਰੋਗ ਯੋਗਦਾਨ ਹੈ ਜਿਹੜਾ ਉਹ ਵੀ ਨਿਭਾਰੇ ਨੇ ਸੋ ਅਸੀਂ ਵੀ ਕਿਉਂਕਿ ਇਹੋ ਜਿਹੇ ਜਦੋਂ ਹਾਦਸੇ ਹੁੰਦੇ ਨੇ ਤਾਂ ਬਹੁਤ ਸਾਰਾ ਘਾਟਾ ਜਿਹੜਾ ਸਾਡੇ ਪਰਿਵਾਰਾਂ ਨੂੰ ਪੈਂਦਾ ਸੋ ਅਸੀਂ ਕੋਸ਼ਿਸ਼ ਕਰੀਏ ਕਿ ਇਹਨਾਂ ਤੋਂ ਜਿੰਨਾ ਹੋ ਸਕੇ ਸਾਡਾ ਸਾਨੂੰ ਸਭ ਨੂੰ ਹੀ ਸਮਝਣਾ ਚਾਹੀਦਾ ਜਿਹੜਾ ਵੀ ਕੋਈ ਅ ਕਿਸੇ ਕੋਲ ਸ ਨੇ ਪਸ਼ੂ ਰੱਖੇ ਹੋਏ ਨੇ ਜਦੋਂ ਅਬਾਰਾ ਛੱਡਦੇ ਨੇ ਉਹ ਨੁਕਸਾਨ ਹੁੰਦਾ ਸੋ ਜਦਿਓ ਅਸੀਂ ਉਹਨਾਂ ਦਾ ਸਾਰਾ ਲਾਹਾ ਲੈਣਾ ਉਹਨਾਂ ਦਾ ਦੁੱਧ ਪੀਣਿਆ ਉਹਨਾਂ ਨੂੰ ਸਾਂਭ-ਸਵਾਲ ਕਰਦਾਂ ਤਾਂ ਅਸੀਂ ਵੀ ਕੋਸ਼ਿਸ਼ ਕਰੀਏ ਕਿ ਆਪਣੇ ਪਸ਼ੂਆਂ ਨੂੰ ਇਸ ਤਰ੍ਹਾਂ ਨਾ ਛੱਡੀਏ ਤੇ ਉਹਨਾਂ ਨੂੰ ਆਪ ਸਭ ਸਭਾਲਦਾ ਜੁੰਮਾ ਜਿੰਮੇਵਾਰੀ ਵੀ ਜਿਹੜੀ ਸਾਡੀ ਹੋਣੀ ਚਾਹੀਦੀ ਠੀਕ ਹੈ ਠੀਕ ਹੈ ਕਰ